ਆਪਣੀ ਗੱਲ ਐ ਦੇਖਾ, ਆਪਣੇ ਨਾਕ ਪਿੱਛੇ ਹੁਣ ਉਹ ਗੱਲ।
ਉਹ ਯਾਰ ਉਹ ਗੱਲ ਨੂੰ ਛੱਡ, ਉਹ ਤਾਂ
ਹਾਂ,
ਕੀ ਲੈਣਾ ਹੈ ਰਾਜੂ?
ਗਈ ਆਈ ਗੱਲ।
ਕੀ ਲੈਣਾ ਹੈ?
ਹੁਣ ਤੂੰ ਦੱਸ ਕੀ ਕਰਦਾ ਹੈ?
ਤਿੰਨ ਨੇ ਇਹ ਜੇ
ਕੀ ਲੈਣਾ ਹੈ?
ਮੇਮ ਨੇ।
ਲੈ ਲੈ ਫਿਰ।
ਹਾਂ ਦੱਸ।
ਆ ਦੱਸ ਤੈਨੂੰ ਹੋਰ ਤਿੰਨੇ ਲੈਣੇ ਆ ਇਕੱਠੇ ਹੋਣਾ
ਅੱਛਾ, ਰਾਜੂ ਦੇ ਨਾਲ
ਤਿੰਨੇ ਤਿੰਨੇ।
ਉਹ ਆ ਗਿਆ ਦਿੱਕਾ ਸੀ।
ਤਿੰਨੇ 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 ਤਿੰਨੇ
ਹਾਂ, ਕੈ ਰੁਪਈਆਂ ਦੇ ਨੇ? ਉੱਥੇ ਹੀ ਖੜੇ।
ਹੋਰ ਹੁਣ ਥੱਲੇ ਕੇ
ਤਿੰਨ ਤਿੰਨ
ਦੇਖੋ ਜੀ, ਪਸੰਦ ਕਰੋ ਬਾਈ। ਇੱਧਰ ਬਾਈ ਇੱਕ ਉਹ ਤੀਰਾ ਕੱਢ ਬਾਈ।
ਹਾਂਜੀ। ਤਿੰਨਾਂ ਦੇ ਦੇ ਨੂੰ
ਹੈਂ,
ਕਿੰਨੇ ਲਾਤੇ ਤਿੰਨਾਂ ਦੇ?
ਕੁਛ ਨਹੀਂ ਲਾਇਆ।
ਠੋਕਰੋਂ ਹੋ ਜਾ।
ਦੱਸ
ਕੋ ਪਾਓ ਦੋ ਢੇਰੀਆਂ ਪਾਓ, ਕੁਛ ਕਰੋ, ਕੁਛ ਨਾ ਕੁਛ ਤਾਂ ਕਰੋ।
ਤੂੰ ਹੀ ਪਾ ਦੇ।
ਤੂੰ ਕਿਨ ਤੂੰ ਸਿਆਣਾ ਬਿਆਣਾ ਬੰਦਾ, ਤੂੰ ਖੜਾ ਹੀ ਹੈ। ਜੇ ਕੋਈ ਕਸਰ ਰਹਿੰਦੀ ਹੋਈ ਤਾਂ ਫਿਰ ਆਪਾਂ ਕੱਢ ਲਾਂਗੇ।
ਤਿੰਨ ਢੇਰੀਆਂ, ਦੋ ਢੇਰੀਆਂ ਪਾ ਦਈਏ।
ਦੋ ਪਾ ਲਓ।
9000 ਦੇ ਦਿਓ ਜੀ। ਹਾਂ ਜੀ, ਤਿੰਨ
ਹੋਰ ਕਿੰਨੇ ਦੇ ਦਿਓਗੇ ਫਿਰ?
ਬਈ ਪੱਕਿਆ ਉਹ
ਕਿੰਨੇ ਦੇ ਦਿਓਗੇ ਐ ਤਾਂ ਦੱਸੋ।
ਪੱਕਿਆ ਉਹ ਨਹੀਂ ਯਾਰ
9.5 ਦੇ ਪਾਓ, ਪੂਰੇ 10 ਦੇ ਪਾਓ, 10.5 ਦੇ ਪਾ ਦਿਓ।
ਪੈਸੇ ਦੇ ਬਾ
ਹੋਰ ਕਿੰਨੇ ਪਾਓਗੇ?
ਵਿਚਾਲਾ ਪਿਆ ਪਿਆ ਨਹੀਂ।
ਪੂਰੇ 11,000 ਦੇ ਪਾ ਦਿਓ। ਰਾਜੂ ਮਾੜਾ ਜਿਹਾ ਬੋਲ ਫਿਰ ਕੁਛ ਤੂੰ ਵੀ।
ਪੂਰੇ 12 ਦੇ ਪਾ ਦੇ।
ਪੂਰੇ 12 ਦੇ ਕਰ। ਹੁਣ ਤਾਂ 4-4 ਨੂੰ ਪੈਂਦਾ ਤਾਂ, ਹੁਣ ਤਾਂ ਗੱਲ ਤਾਂ ਲੱਗ ਗਈ ਸੀ ਸਿਰੇ।
ਚਾਰ ਤੋਂ ਮੈਨੂੰ ਪਤਾ ਲੱਗ
ਹੋਰ ਕਿੰਨੇ ਲੱਗ ਗਏ?
ਨਾ, ਮੈਨੂੰ ਪਤਾ ਲੱਗ ਗਿਆ ਚਾਚਾ ਦੇ ਬੰਦੇ
ਹਾਂ ਦੱਸੋ ਫਿਰ, ਦੇਣੇ ਕਿੰਨੇ ਦੇ
ਕੱਢ ਦੇ ਕਸਰ ਜੀ ਤਾਇਆ।
ਹੈ? ਕਿੰਨਾ ਕਾ?
ਬਾਲਾ ਕਿੰਨਾ ਕਾ ਰੁਪਈਏ ਤਾਂ 2000 ਦਾ ਫਰਕ ਰਹਿ ਗਿਆ।
5.5 5.5 ਹਜ਼ਾਰ ਤੇ ਕਰਾ ਹੈ ਘੱਟ ਇੱਕ ਨਾਲ 5.5 ਦਾ ਲਾ ਲਾ।
ਉਹ ਤਾਂ ਛਾਂਟਵੇਂ ਗਏ ਨੇ, ਪੰਜਵੇਂ ਨੇ, 5-5 ਹਜ਼ਾਰ ਨੂੰ ਗਏ ਆ।
ਛੱਟ ਮੈਂ ਕੋਈ ਉਹ ਨਹੀਂ ਉਹਨਾਂ ਦਾ
ਕਿਉਂ ਜੀ?
ਛਾਂਟਵੇਂ, ਹਾਂ ਛਾਂਟਵੇਂ।
ਛੱਟ ਦਾ ਕਦੇ ਦੇਖ ਕੋਈ ਪਤਾ ਉਹਨਾਂ ਦਾ।
ਦੋ ਪੱਠਾਂ ਦੀਆਂ, ਇੱਕ ਮੇਮਣਾ ਦੀ ਤਕੜਾ।
ਉਹ ਜਿਹੜੀ ਜਿਹੜੀ ਪੱਟੀ ਸੀਗੀ ਛਾਂਟ ਮੈਂ ਕਿਵੇਂ ਕਿਸੇ ਮੈਂ
ਅੱਛਾ,
42 4200 ਨੂੰ ਪਾਤਾ,
ਨਹੀਂ।
4500 ਨੂੰ ਪਾਉਣੇ ਤਾਂ। ਹੁਣ ਤਾਂ ਕੋਈ ਕਸਰ ਨਹੀਂ ਛੱਡੀ ਤਾਂ।
ਇਹ ਤਾਂ ਪੂਰੇ 13,500 ਦੇ ਹੋ ਗਏ।
ਪੂਰੇ 13,500।
ਦੇਣੇ ਨੇ ਹੁਣ ਬਾਬਾ। ਆ ਚਲੀਏ। ਹਾਂ ਜੀ ਭਾਈ, ਆਪਾਂ ਗਲਤ ਕੰਮ ਨਹੀਂ ਕਰਿਆ ਅਗਲੇ ਦਾ ਮਾਲ ਦਾ ਗਲਤ ਕੰਮ। ਫਿਰ ਇੰਨੇ ਦੇ ਹੀ ਆ। ਜੇ ਕੱਟ ਕੇ ਦੇਖ ਲੈ, 3500 ਦਾ ਦੇ ਬਾਈ। ਹੁਣ ਮਰਜ਼ੀ ਤੇਰੀ ਹੈ, ਸਾਡੀ ਨਹੀਂ। ਜਾਈਏ
ਜਾਣਾ ਦਾ ਕਿਉਂ ਚਾਹ ਬਣਾ ਲੈ।
4500 ਦਾ ਲੈ ਜਾ ਤੂੰ 4500 ਦਾ ਲੈ ਜਾ, ਪਤਾ ਤੈਨੂੰ ਮੁਰਗਾ ਹੀ ਨਹੀਂ ਉਹਦਾ ਇੱਕ ਦੇਣ ਵਾਲਾ ਕੰਮ ਕੋਈ ਗਲਤ ਨਹੀਂ ਕਰਿਆ ਹੈਗਾ ਆਪਾਂ ਨੇ ਵੀ ਤੂੰ
ਹੈ,
ਬੱਚਾ ਵੀ ਚੰਗਾ ਕੱਲ।
ਨਜਾਇਜ਼।
ਉਰਾ ਆ ਜਾ, ਤੇਰੇ ਨਾਲ ਮਖੌਲ ਨਹੀਂ ਕਰਦਾ। ਆ ਚੱਕ ਪੂਰਾ ਚਾਰ ਦਾ ਚੱਕ। ਠੀਕ ਹੈ ਜੀ,
ਉਹ ਦੇਖ ਬੜਾ ਚੱਲਦਾ ਜੀ।
ਗਲਤ ਤਾਂ ਛੱਡਦੀ ਕਿਉਂ ਵੀ
ਉਹ ਡੱਬਾ ਜਿਹਾ ਲਿਆ ਇੱਕ ਹੋਰ ਪਰਾਂ ਖੜਾ।
ਉਹ ਵੀ ਲਿਆ।
ਆ ਲਾਲ ਜਾ ਵੀ ਲਿਆ।
ਆਹ ਦੇਖੋ ਚੱਲਦਾ ਜੀ।
ਜਿਹੜਾ ਮੰਗਣਾ
ਮੇਮਣੀ ਆ ਉਹ ਲੈਣੀ ਆ।
ਆਹ ਬੱਕਰਾ ਦੇਖੋ ਜੀ।
ਬੱਕਰਾ।
ਇਹ ਤਾਂ ਇੱਕ ਤਾਂ ਲੈ ਲਓ, ਚੰਗਾ ਮੂੰਹ ਮੱਥੇ ਦਾ। ਹਾਂ ਬਈ, ਇਹਦੇ ਕਿਆ ਪੈਸੇ ਨੇ?
ਇਹਦਾ 7,500 ਮੁੱਲ ਨਹੀਂ ਕਰਨਾ ਨਹੀਂ।
ਨਾ, ਇਹ 7.5 ਦਾ ਨਹੀਂ ਹੈਗਾ, ਇਹ ਪੂਰੇ ਹੀ 5 ਦਾ ਹੈ।
ਚਲੋ ਕੋਈ ਗੱਲ ਨਹੀਂ ਜੀ। ਨਾ ਨਾ ਜੀ ਨਾ।
ਕੋਈ ਗੱਲ ਨਹੀਂ, ਫਿਰ ਪੈਸੇ ਉਹਦੇ ਲੈ ਲੈ।
ਨਾ ਦੇ।
ਲਿਆਓ ਜੀ ਪੈਸੇ।
ਕਿੱਡਾ ਮੇਮਨਾ ਰਾਜੂ ਨਾਥੂ ਤਾਂ ਹੈਗਾ, ਬੱਚੇ ਦਾ ਪਲਿਆ ਹੋਇਆ ਫੇਰ ਅਸਲੀ ਨਹੀਂ।
ਓਏ ਨਾਥੂ ਐ, ਅਸਲੀ ਨਹੀਂ ਹੈਗਾ। ਇਹਦੇ ਨਾਲ ਤਾਂ ਤੂੰ ਵਧੀਆ ਹੈ।
ਚਲੋ
ਉਹ ਨਹੀਂ, ਸਾਨੂੰ ਵੀ ਮੈਨੂੰ
ਹਾਂ, ਨਾਥੂ ਹੈ ਇਹ।
ਮੈਨੂੰ ਕਹਿੰਦਾ ਤੂੰ ਨਹੀਂ ਵਧੀਆ।
ਸਾਨੂੰ ਵੀ ਕਹਿ ਜਾਏਗਾ ਤੂੰ ਤਾਂ।
ਹਾਂ
ਨਹੀਂ, ਤੂੰ ਤਾਂ ਵਧੀਆ।
ਕੋਈ ਨਾ ਵੀਰੇ, ਕੋਈ ਨਾ।
ਕੋਈ ਨਾ ਬਾਈ, ਗਲਤ ਕੰਮ ਆਪਾਂ ਕਰਦੇ ਹੀ ਨਹੀਂ ਬਾਈ। ਆ ਚੱਕ, 2 3 4। ਲਿਖਿਆ ਹੀ ਕਰਾਓ, ਆਪੋ ਆਪ ਦੀ ਮਾਰਨਾ।
ਇਹ ਹਰਖ ਪਤਾ ਤੇਰੇ ਤੇ ਸੀ।
ਹਾਂ ਵੀਡੀਓ ਚੱਲਦੀ ਸੀ, ਕੋਈ ਕਿਹਾ ਨਹੀਂ ਰੋਕਿਆ, ਰੋਕ ਲਿਆ ਆਪਾਂ।
ਲੈ ਮੈਨੂੰ ਕਰ ਦੋ ਕੁਛ ਭਾਈ, ਮੈਨੂੰ ਕਰ ਦੋ ਮਾਨਤਾਨ ਜਾ, ਮੈਨੂੰ ਤਾਂ ਮਾਨਤਾਨ ਕਰ ਦੋ ਕੁਛ।
ਕੋਈ ਨਹੀਂ, ਕਰ ਦਿੰਦੇ ਆ।
ਦੇ ਦੇ 100 ਰੁਪਿਆ, ਕੋਈ ਨਾ ਕੋਈ ਨਾ।
200 ਦਾ ਦੇ ਦੋ, ਮਰ ਜੋ।
ਓਏ ਜਾ ਛੇ ਦਾ ਫੜ ਰਾਜੂ, ਫੜਾ ਦੋ ਬਾਈ।
ਉਹ ਠੀਕ ਆ। ਲਓ ਜੀ।
5000 ਨਾਥੂ ਦਾ। ਖੜ ਜਾ ਬਈ, ਖੜ ਜਾ ਓਏ।
ਨਹੀਂ ਆ ਅਮਰੀਕ ਜਾਂ ਮਾਰਨ ਵਾਲੇ ਕੰਮ ਨਾ ਕਰ ਤੂੰ, ਤੈਨੂੰ ਵੀ ਦਿਖਦਾ ਬੱਚਾ ਕਿੱਡਾ ਯਾਰ, ਇੰਨਾ ਬਣਾ ਨਾ ਮਾਰ ਯਾਰ, ਤੇਰੀ ਆਹ ਕਦਰ
ਕਿੱਡਾ ਬੱਚਾ ਉਹਨਾਂ ਦਾ ਵਜਨ ਕੀ ਹੈ ਇਹ?
5.5 ਦਾ ਹੋ ਗਿਆ, ਦੇ ਬਈ ਪੈਸੇ।
ਨਹੀਂ। 5.5 ਦਾ ਨਹੀਂ, ਜਾਂ ਪੂਰੇ 6 ਦਾ ਲੈ ਜਾ।
ਓਏ 5.5 ਦਾ ਹੋ ਗਿਆ, ਪੈਸੇ ਲੈ ਲੈ, ਦੇ ਬਈ ਪੈਸੇ।
ਲੈ ਆ ਵੀ।
ਹਾਂ, ਇਹ ਵੱਡਾ 200 ਰੁਪਇਆ ਦੇ ਦੀ ਖੁਸ਼ ਹੋ ਕੇ ਮੈਨੂੰ।
ਉਹ ਵੱਢਣ ਲੱਗਿਆ
ਉਹ ਜਾਣ ਦੇ, ਕੋਈ ਨਹੀਂ, ਇਹਦੇ ਆਏ ਹੋ
ਹਾਂ,
ਬੱਕਰੀ, ਉਹ ਵੱਢਣ ਲੱਗਿਆ ਪਿਆ ਜਮੀ ਉਹ
ਜਾਂਦਾ।
ਖੁਸ਼ ਹੋ ਕੇ 200 ਰੁਪਇਆ ਦੇ ਦੀ, ਜਿਹੜਾ ਤੋਂ ਲੁੱਟ ਮਾਰ ਲਈ ਮੈਂ।
ਇਹਨੂੰ ਆ ਲਾ ਫਿਰ ਆਪਣਾ ਜਿਵੇਂ ਕਰ
ਲਿਆਓ ਜੀ। ਲੈ ਬਈ ਕਾਲੇ, ਲਓ ਜੀ, 3 4 5, 5.5।
ਲੈ ਵੀ ਦੇ ਇਹਨੂੰ ਕਿਆ 100
200 ਦੇ ਦੇ ਮਹਾਰਾਜ ਚੋਂ।
100 100 ਉਹ ਬਾ ਬਾ ਰੌਲਾ
ਯਾਰ ਐ ਨਾ ਕਰ,
ਰਾਜੂ ਮਾਰ ਵਾਲਾ ਕੰਮ ਤਾਂ ਕਰ ਤੂੰ, ਇਹਦੇ ਕਿੱਡਾ ਬੱਚਾ, ਤੂੰ ਤਾਂ ਆਪ ਸੋਚ, ਟੁੰਗਲਾ ਬੱਚਾ ਚਕਾ ਲਿਆ ਆਪਾਂ।
ਸੌਦਾ ਹੀ 100 ਵਾਲਾ।
ਨਾ ਦਿਓ ਫਿਰ
ਐ ਨਹੀਂ ਗੱਲ ਹੈਗੀ, ਲੈ ਜਾ ਤੂੰ ਜਿਹੜਾ ਬਾਹਰ ਕਰ ਅੱਜ
ਨਹੀਂ, ਐ ਨਾ ਕਰਿਆ ਕਰ।
ਲਿਖਿਆ। ਚੱਲ ਚੱਕ ਬੱਚੇ ਬਾਈ।
ਲਿਖਾਈ ਆਪੋ ਆਪਣੀ ਬੱਚਾ।
ਬਾਈ ਹੋਰ ਕਹਿ ਲਵਾਂਗੇ
ਹਾਂ ਮੇਰੇ ਬੱਚੇ ਤੋਂ
ਦੋ ਤਿੰਨ ਹੋਰ।
ਇਹਨਾਂ ਨੂੰ, ਫਿਰ ਉਰੀ ਖੜੇ ਰਹਿਣ ਦੇ, ਇੱਕ ਬੰਦਾ ਤੋਰ ਕੇ ਲਿਖਾਈ ਕਰਾ ਦੋ।
ਆ ਲੈ ਜਾ, ਬੜਾ ਵੀ ਦੇਖ ਲੈ, ਆ ਬੜਾ ਚੰਗਾ
ਉਹ ਵੀ
ਓਏ ਲਿਖਿਆ
ਬੜਾ ਲੈ ਜਾ, ਬੜਾ ਪਾਲਾ ਕਿਹੜੀ ਦਾ ਬੜਾ ਬੱਚਾ ਪਲਿਆ ਹੋਇਆ ਦੇਖ ਲੈ।
ਪਵਾ ਦੇ ਭਰਾ, ਉਹ ਵੀ ਨਿਬੇੜ ਕੰਮ।
ਬੋਲ
ਬੱਕਰਾ ਨਹੀਂ ਲੈਣਾ।
ਉਹ ਨਹੀਂ।
ਪੱਠਾ ਦੇਖ ਲਓ ਵੀਰੇ।
ਬੱਕਰਾ ਕਹਿੰਦਾ ਲੈਂਦੇ ਨਹੀਂ
ਕੋਈ ਨਾ ਫਿਰ, ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈ।
ਪੱਠਾਂ ਤੋਂ ਬਾਅਦ ਬਾਈ ਨੂੰ ਐਡੀ ਦਾ ਮੰਡੀ ਆ
ਉਹ ਪੱਠ ਦਾ ਕੀ ਮਾਮਲਾ ਸ਼ੇਰੀ ਜੀ ਦਾ?
ਬੱਕਰਾ ਹੋ
ਅੱਛਾ ਬੱਕਰਾ ਹੈ।
ਐ ਬਲੂਣਾ ਪੱਠਾ ਸੂਣੇ ਵਾਲੀਆਂ ਹੈਗੀਆਂ ਚੱਲਦੀਆਂ ਨੇ।
ਨਾ, ਇਹ ਨਹੀਂ ਚੱਲਦੀਆਂ। ਉਹ ਨਹੀਂ, ਇਹਨਾਂ ਦੇ ਐ ਨਹੀਂ ਚੱਲ। ਮੈਂ ਮੇਮਨੀਆਂ ਦਵਾ ਦਾਂ
ਦਬਾਓ ਜੀ
ਚੱਲ ਦਵਾਇਆ ਫੇਰ ਦੱਸ ਦੇ।
ਬਾਈ। ਇੱਕ ਜਣਾ ਤਾਂ ਉਹਦੇ ਨਾਲ ਜਾਓ, ਲਿਖਾਈ ਕਰਾ।
ਓਏ ਆ ਕੇ ਫੇਰ ਲਿਖਿਆ ਲਈ ਭਰਾ, ਦਵਾ ਦੇ, ਇਕੱਠੀ ਲਿਖਾਇਆ ਮੈਂ ਭੱਜ ਕੇ।
ਆ ਵੀਰੇ ਉਹ ਤੂੰ ਜੀ ਆ ਭਰਾ ਆਪਣੀ ਦੀ ਨਿਬੇੜ ਕੰਮ ਭਰਾ
ਓਏ ਚੱਲ ਫੇਰ ਲਿਖਿਆ ਦੇਵਾਂਗੇ। ਬਸ ਠੀਕ ਆ, ਜਾ ਬਾਈ ਆਪਾਂ ਮੇਮਣਾ।
ਚੱਲ ਆਇਆ, ਚੱਲ ਭਾਈ।
ਆ ਵੀਰੇ ਨਾਲ ਨਾਲ।
ਓਏ ਖੜ ਜਾ।
ਪਲਿਆ ਹੋਇਆ ਨਹੀਂ ਮਿਲਦਾ ਬੱਚਾ, ਦੁੱਧ ਪੀਣ ਮਿਲ ਜਾਂਦੇ ਨੇ ਅਗਲਾ ਕੋਈ ਮੇਰੀ ਚੋਰੀ ਚਾਰੀ ਦਾ ਮਾਲ ਮਿਲ ਜਾਂਦਾ ਕਈ ਵਾਰੀ।
ਐਡੇ ਐਡੇ ਨੇਮ ਦਵਾ ਲੈ। ਚੋਰੀ ਦਾ ਫਿਰ ਤੂੰ ਵੀ ਚੋਰੀ ਦੇ ਲਿਆਉਣਾ। ਅੱਛਾ, ਕਾਲਾ ਚੋਰੀ ਦਾ ਲਿਆਉਂਦਾ।
ਨਾ ਮੈਂ ਨਹੀਂ
ਜੇ ਕਾਲੇ ਨੂੰ ਦੱਸਦਾ ਫਿਰ ਤੇਰੇ ਡਾਂਗਾ ਨਹੀਂ ਪੈਣਗੀਆਂ।
ਡਾਂਗਾ ਪੈ ਜਾਣ ਤੇ ਕੁਛ ਨਾ ਭਾਈ ਆ।
ਉਹ ਚੋਰ ਬਣਾਤਾ ਵਿਚਾਰਾ ਤੈਂ।
ਚੱਲ ਦੇ ਲਾ ਮੁੱਲ ਕੀ ਲਾਉਂਦਾ।
ਉਹ ਜਾ ਪਸੰਦ ਕਰ ਬਾਈ। ਹੈ ਰਾਮੂ 4000 ਦੀ ਦੇ। ਹੈ
ਦੇ ਦਾਂਗੇ ਬਾਕੀ ਜਿਹੜੇ ਰਹਿ ਗਏ।
ਉਹ ਅਗਲੇ ਸਾਲ ਲੈ ਲਈ।
ਬਸ ਠੀਕ ਆ, ਹੋ ਗਿਆ। ਲੈ ਵੀ ਆ ਚੱਲ ਰਹੀ ਆ ਵੀਡੀਓ, ਜਿੰਨਾ ਮੁੱਲ ਮੰਗਿਆ ਵੇ ਤੇ 4000 ਇਹ ਹੁਣ ਦਊਗਾ, ਬਾਕੀ ਅਗਲੇ ਸਾਲ ਦਊਗਾ। ਲਓ ਜੀ ਫੜੋ।
ਕਿਉਂ ਬਈ ਉਹ ਪੁੱਗਦੀ ਐ, ਲੈ ਚੱਲੀਏ।
ਠੀਕ ਹੈ,
ਉਦੋਂ ਦਾ ਬੱਕਰੀ ਬਣ ਜੂ, ਆਪਾਂ ਦੁੱਗਣੇ ਦੀ ਵੇਚ ਦਾਂਗੇ ਇਹਨੂੰ।
ਦੇਖ ਜਾ ਗੱਲ ਕਰ ਜਾਂ ਸਾਰੀ ਸਾਲ ਨੂੰ ਦੇਈ
ਲੈ ਵੀ ਸਾਰੀ ਸਾਲ ਨੂੰ ਕਹਿੰਦਾ ਸੱਤ।
ਦੱਸ ਦੇ ਯਾਰ।
ਯਾਰ ਤੂੰ ਮੁੱਲ ਵੀਰੇ ਜਾਇਜ਼ ਲਾਓ ਵੀਰੇ, ਦੁੱਧ ਪੀਂਦਾ ਬੱਚਾ ਮਿਲਦਾ ਅੱਜ ਕੱਲ੍ਹ ਦਾ 4000 4500 ਦਾ।
ਜਾਂ ਬਈ ਸਾਈ ਕੱਢ ਦੂੰ। ਇਹ ਰਾਮੂ ਨਾਲ ਐ ਨਹੀਂ ਸੌਦਾ ਹੋਣਾ। ਲੈ ਰਾਮੂ 5000 ਦੀ ਮੇਮਣੀ ਹੋ ਗਈ ਬਾਈ।
ਫਿਰ ਮੁੱਲ ਜ਼ਿਆਦਾ ਥੋੜਾ ਮੰਗਿਆ ਨਾ,
ਹੋਰ ਕਿੰਨੇ ਦੀ?
ਇੱਕੋ ਹੀ ਗੱਲ ਦੱਸੂਗਾ ਤੈਨੇ ਲੈ ਆਣੀ
ਹਾਂ ਇੱਕੋ ਹੀ ਦੱਸ। ਹਾਂ
6000 ਰੁਪਏ ਦੀ ਪੂਰੀ।
ਲੈ ਮੈਂ ਇੱਕੋ ਹੀ ਗੱਲ ਦੱਸੂਗਾ, ਪੂਰਾ ਹੱਥ ਕਰ ਬਸ।
ਬਸ ਗੱਲ ਆਪਾਂ ਦੂਜੀ ਨਹੀਂ ਕਰਦੇ ਹੁਣ ਤਾਂ, ਮੈਂ ਲੈਣ ਵਾਲੀ ਗੱਲ ਆ ਗਈ।
200 ਰੁਪਿਆ ਮੇਰਾ ਵੱਧ ਲੈਂਦਾ ਹੀ ਨਹੀਂ ਮੈਂ ਮੇਮਨੇ ਚੋਂ।
ਹਾਂ
5500 ਦੀ ਦੇ ਦੀ ਇੱਜ਼ਤ ਕਰ।
ਨਾ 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 ਮਾਰਾ ਨਹੀਂ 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 ਤਾਇਆ, ਆਪਾਂ ਵੀ ਹੁਣ ਤੈਨੂੰ ਦੇਣ ਵਾਲੀ ਗੱਲ ਆ ਗਈ, ਦੇਣ ਵਾਲੀ ਗੱਲ ਆ ਗਈ।
ਨਾ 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 ਨਾ, ਉਹ ਦੇ ਦੇ। ਏ ਹੁਣ ਕੀ ਕਰੀਏ, ਅੜੀ ਗਰਾਰੀ ਅੜ ਗਈ ਕਸੂਤੀ।
ਬਿੱਲ ਨੂੰ ਆਪਾਂ ਦੇਣ ਵਾਲੀ ਗੱਲ ਆ ਗਈ।
ਉਹ ਫਿਰਦੀ
ਓਏ ਪੱਠ ਲੋਹੀ ਪੱਠ ਜਲੰਧਰ ਜਾ ਵੀ ਪੱਠ ਦੇ ਬਲੀ ਪਲਾਈ ਜਾਗੀ ਬਈ।
ਉਹ ਜਲੰਧਰ ਜਾਊਗੀ। ਕੀ ਕਰੀਏ ਬਾਈ ਫਿਰ?
ਛੱਡ ਦੋ ਫਿਰ, ਨਹੀਂ
ਨਹੀਂ ਛੱਡਦੇ ਤਾਂ ਨਹੀਂ ਹੈਗੇ ਆਪਾਂ।
ਦੇਖ ਲਓ ਫਿਰ ਨਵੀਂ
ਨਮੇੜਤੀ ਲੈ ਓਏ, ਨਿਬੜ ਗਈ। 200 ਘੱਟ 6 ਦੀ ਨਿਬੜ ਗਈ। ਚੱਕ। ਹਾਂ ਛੱਡਦੇ ਛੁੱਟਦੇ ਨਹੀਂ ਹੈਗੇ।
ਕਿੰਨੇ ਲੈਣਾ?
ਹੁਣ ਤੁਸੀਂ ਹਿਸਾਬ ਲਾ ਲਓ 200 ਘੱਟ 6।
200 ਘੱਟ 6000 ਦੇਣਾ ਪੂਰੇ ਕਰ ਦਿੰਦਾ।
ਹੈਂ ਕਿੱਧਰੋਂ ਆ ਗਿਆ ਬਾਬਰੀ ਦਾ ਭਾਈ ਇਹ?
200 ਮੋਕ ਵਾਸਤੇ ਰੱਖ ਲੈ।
ਐ ਨੀ ਮਰਵਾਉਣੇ ਗਾਹਕ ਮਸਾ ਤਾਂ ਆਏ ਨੇ ਵਿਚਾਰੇ ਮੰਡੀ 'ਚ।
ਨਹੀਂ ਠੀਕ ਆ, ਬਚਤ ਤਾਂ ਅਗਲੇ ਦੀ ਕਰਾਓ ਯਾਰ, 100 200 ਜਿਹੜੀ ਵੀ ਹੁੰਦੀ ਆ।
ਹਾਂ ਬਚਤ ਕਰਾਓ ਇਹਦੀ। 3 4 5 6 200 ਨੂੰ ਮੋੜ ਦੇ।
ਕੋਈ ਤੇਰਾ ਤਾਂ ਦੇ ਦਿੰਦਾ, ਕੋਈ ਨਹੀਂ ਖੁਲਾ ਕੇ ਦੇ ਦਿੰਦਾ। ਲੈ ਜਾਂ ਪਰਚੀ ਕਰਾ ਦੇ।
ਫੇਰ ਕਰਾ ਲਿਓ ਬੰਦਕ ਨੂੰ ਇਕੱਠੀ, ਇੱਕ ਅੱਧੀ ਹੋਰ ਲੈ ਲਈ।
ਇਹ ਮੇਮਣੀ।